ਮੈਂ ਇਸ ਵਕਤ delhi yamuna ਕਿਨਾਰੇ ਮੌਜੂਦ ਹਾਂ ਤੇ ਮੇਰੇ ਪਿੱਛੇ ਤੁਸੀਂ ਮਸ਼ੀਨਾਂ ਵੇਖ ਰਹੇ ਹੋ ਕਿ yamuna ਦੀ ਸਫਾਈ ਹੋ ਰਹੀ ਹੈ। ਇਹ ਤਸਵੀਰਾਂ ਇਸ ਲਈ ਵੀ ਅਹਿਮ ਹੋ ਜਾਂਦੀਆਂ ਨੇ ਕਿਉਂਕਿ delhi ਦੇ ਚੁਣਾਵ ਦੇ ਵਿੱਚ ਜੋ ਲੈਜਿਸਲੇਟਿਵ ਅਸੈਂਬਲੀ ਦਾ ਹੁਣ ਚੁਣਾਵ ਹੋਇਆ, ਉਸ ਦੇ ਵਿੱਚ yamuna ਦਾ ਮੁੱਦਾ ਕਾਫੀ ਗਰਮਾਇਆ ਰਿਹਾ। ਚਾਹੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋ ਗਏ, ਚਾਹੇ ਫਿਰ ਉਹ aam aadmi party ਵਾਲੇ ਹੋ ਗਏ, yamuna ਨੂੰ ਲੈ ਕੇ ਕਾਫੀ ਚਰਚਾ ਛਿੜੀ ਰਹੀ ਹੈ। ਹਾਲਾਂਕਿ ਹੁਣ yamuna ਦੀ ਸਫਾਈ ਸ਼ੁਰੂ ਹੋ ਗਈ ਹੈ, ਜਿਸ ਨੂੰ ਲੈ ਕੇ BJP ਦੀ ਕਾਫੀ ਸ਼ਲਾਘਾ ਹੋ ਰਹੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਜਦੋਂ ਕੇਜਰੀਵਾਲ ਸੱਤਾ ਵਿੱਚ ਆਏ ਸਨ ਤਾਂ ਉਹਨਾਂ ਨੇ ਵਾਅਦਾ ਕੀਤਾ ਸੀ delhi ਵਾਲਿਆਂ ਨਾਲ ਕਿ ਮੈਂ yamuna ਨੂੰ ਨਦੀ ਥੇਮਸ ਵਾਂਗੂ ਬਣਾ ਦਿਆਂਗਾ, ਜੋ ਕਿ ਇੰਗਲੈਂਡ ਦੀ ਨਦੀ ਹੈ, ਪਰ ਸਫਾਈ ਨਹੀਂ ਹੋਈ। ਉਸ ਤੋਂ ਬਾਅਦ 5 ਸਾਲਾਂ ਬਾਅਦ ਫੇਰ ਤੋਂ ਵੋਟਾਂ ਆਈਆਂ, ਫੇਰ ਤੋਂ ਕੇਜਰੀਵਾਲ ਨੇ ਕਿਹਾ ਕਿ ਮੈਂ ਨਦੀ ਨੂੰ ਥੇਮਸ ਵਾਂਗੂ ਬਣਾ ਦਿਆਂਗਾ, ਪਰ ਫਿਰ ਵੀ ਕੇਜਰੀਵਾਲ ਅਸਫਲ ਰਹੇ। ਤੇ ਫਿਰ ਇਸ ਵਾਰੀ ਜਦੋਂ ਇਲੈਕਸ਼ਨ ਹਾਰ ਗਏ, ਇਸ ਵਾਰੀ ਵੀ ਕਹਿੰਦੇ ਰਹੇ ਕਿ ਮੈਨੂੰ ਵੋਟਾਂ ਪਾਓ, ਮੈਂ yamuna ਨੂੰ ਬਿਲਕੁਲ ਸਾਫ਼ ਕਰ ਦਾਂਗਾ। ਪਰ ਹੁਣ ਜਦੋਂ BJP ਦੀ ਸਰਕਾਰ ਬਣ ਗਈ ਹੈ ਤਾਂ BJP ਦੇ ਵੱਲੋਂ ਇਹ yamuna ਨਦੀ ਸਾਫ਼ ਕਰਾਈ ਜਾ ਰਹੀ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿਸ ਕਦਰ ਮਸ਼ੀਨ ਲੱਗੀ ਹੋਈ ਹੈ ਔਰ ਕੂੜੇ ਦੇ ਢੇਰ ਜੋ ਕਿ ਮਸ਼ੀਨ ਦੇ ਵੱਲੋਂ ਕੱਢੇ ਜਾ ਰਹੇ ਨੇ ਔਰ ਨਦੀ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਇਹ delhi ਵਾਸੀਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਪਾਣੀ ਨੂੰ ਲੈ ਕੇ ਕਾਫੀ ਦਿੱਕਤ ਆਉਂਦੀ ਸੀ delhi ਦੇ ਵਿੱਚ ਔਰ ਹੁਣ ਇੱਥੇ ਇੱਕ ਨਵਾਂ ਪ੍ਰੋਜੈਕਟ ਵੀ ਕਹਿੰਦੇ ਨੇ ਕਿ ਬਣ ਜਾਏਗਾ, ਜਿਸ ਦੇ ਵਿੱਚ ਇੱਕ yamuna ਕੋਰੀਡੋਰ ਦੀ ਵੀ ਗੱਲ ਹੋ ਰਹੀ ਹੈ, ਕਿਉਂਕਿ ਅੱਗੇ ਵੀ delhi ਵਿੱਚ ਬਹੁਤ ਚੀਜ਼ਾਂ ਨੇ ਲੋਕਾਂ ਲਈ ਵੇਖਣ ਲਈ, ਪਰ ਹੁਣ ਇੱਥੇ ਇੱਕ ਹੋਰ ਨਵੀਂ ਚੀਜ਼ ਬਣਨ ਜਾ ਰਹੀ ਹੈ ਜੋ ਕਿ yamuna ਕੋਰੀਡੋਰ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਸਫਾਈ ਹੋ ਰਹੀ ਹੈ। BJP ਦਾ ਅਜੇ ਸਹੁੰ ਚੱਕ ਸਮਾਗਮ ਹੋਣਾ ਹੈ, ਅਜੇ ਚੀਫ ਮਿਨਿਸਟਰ ਡਿਸਾਈਡ ਹੋਣਾ ਹੈ, ਪਰ BJP ਨੇ ਪਹਿਲਾਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ yamuna ਦੀ ਸਫਾਈ ਕਰਾਂਗੇ। PTC ਲਈ ਮੈਂ ਆਕਾਸ਼ਦੀਪ ਥਿੰਦ, delhi.